ਸੰਨ ਸੱਤਰ ਆਉਂਦੇ ਆਉਂਦੇ ਬਾਲੀਵੁੱਡ 'ਚ ਦੋ ਪੰਜਾਬੀਆਂ ਦਾ ਰਾਜ ਹੋ ਗਿਆ। ਇੱਕ ਤਾਂ ਧਰਮਿੰਦਰ ਸੀ, ਦੂਜਾ ਸੀ ਜਤਿਨ ਖੰਨਾ। ਜਤਿਨ ਖੰਨਾ ਸੀ ਰਾਜੇਸ਼ ਖੰਨਾ ਦਾ ਨਾਮ। ਰਾਜੇਸ਼ ਖੰਨਾ ਨੇ ਜਤਿਨ ਧਰਮਿੰਦਰ ਨੂੰ ਤਾਂ ਪਛਾੜਿਆ ਹੀ, ਪਰ ਧਰਮਿੰਦਰ ਮੇਨ ਸਟ੍ਰੀਮ ਚੋਂ ਕਦੇ ਵੀ ਅਲੱਗ ਨਹੀਂ ਹੋਇਆ ਹੈਗਾ। ਪਰ ਹੋਇਆ ਕਿ ਫਿਰ ਇੱਕ ਬੰਦਾ ਹੋਰ ਆਇਆ ਜਿਹੜਾ ਕਿ ਧਰਮਿੰਦਰ ਨੇ ਤੇ ਰਾਜੇਸ਼ ਖੰਨਾ ਨੂੰ ਦੋਨਾਂ ਨੂੰ ਹੀ ਪਛਾੜਤਾ, ਉਹ ਸੀਗਾ ਅਮਿਤਾਭ ਬੱਚਨ। ਪਰ ਧਰਮਿੰਦਰ ਮੇਨ ਸਟ੍ਰੀਮ 'ਚ ਰਿਹਾ। ਪਰ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਧਰਮਿੰਦਰ ਤੇ ਰਾਜੇਸ਼ ਖੰਨਾ ਦੀ ਦੁਸ਼ਮਣੀ ਦੀ, ਤੇ ਉਹਨਾਂ ਦੇ ਵਿਚਾਲੇ ਇੱਕ ਲੇਡੀਜ਼ ਹੁੰਦੀ ਸੀ ਜਿਹੜੀ ਸੀ ਪੱਤਰਕਾਰ। ਉਹ ਰਾਜੇਸ਼ ਖੰਨਾ ਨਾਲ ਸੌਂਦੀ ਹੁੰਦੀ ਸੀ, ਪਰ ਧਰਮਿੰਦਰ ਦੀ ਬਹੁਤ ਵੱਡੀ ਦੁਸ਼ਮਣ ਸੀ। ਈਵਨ ਕਿ ਏਡੀ ਵੱਡੀ ਦੁਸ਼ਮਣ ਸੀ ਕਿ ਇੱਕ ਵਾਰ ਉਹਨੇ ਹੇਮਾ ਮਾਲਿਨੀ ਨੂੰ ਬਾਸੀ ਇਡਲੀ ਤੱਕ ਕਹਿਤਾ ਸੀ। ਧਰਮਿੰਦਰ ਉਹਦੇ ਪਿੱਛੇ ਉਹਨੂੰ ਕੁੱਟਣ ਲਈ ਭੱਜਿਆ ਸੀਗਾ। ਕੀ ਕੀ ਇਨਸੀਡੈਂਟ ਹੋਏ, ਕਿਵੇਂ ਕਿਵੇਂ ਧਰਮਿੰਦਰ ਦੇ ਨਾਲ ਉਹ ਖਿਲਾਫ ਰਹੀ ਆ, ਜਾਂ ਕਿਵੇਂ ਕਿਵੇਂ ਉਹ ਬਾਲੀਵੁੱਡ ਦੇ ਵਿੱਚ ਉਹ ਆਪਣਾ ਉਹਨੇ ਝੰਡੇ ਗੱਡ ਕੇ ਰੱਖੇ ਉਸ ਔਰਤ ਨੇ, ਔਰ ਕਿੰਨਾ ਪਰੇਸ਼ਾਨ ਕੀਤਾ ਧਰਮਿੰਦਰ ਨੂੰ ਕਿ ਧਰਮਿੰਦਰ ਦੇ ਉੱਤੇ ਪਰਚਾ ਵੀ ਹੋ ਗਿਆ ਸੀ। ਅੱਜ ਆਪਾਂ ਉਹਦੇ ਬਾਰੇ ਗੱਲ ਕਰਨ ਲੱਗੇ ਆ, ਉਹ ਔਰਤ ਕੌਣ ਸੀ ਤੇ ਕਿ ਕਿਹੜੀ ਹੱਦ ਤੱਕ ਉਹਨੇ ਬਾਲੀਵੁੱਡ ਦੇ ਵੱਡੇ ਵੱਡੇ ਸਟਾਰਾਂ ਨੂੰ, ਈਵਨ ਕਿ ਧਰਮਿੰਦਰ ਤੱਕ ਨੂੰ ਵੀ ਬਖਸ਼ਿਆ ਨਹੀਂ। ਉਹਦਾ ਨਾਮ ਸੀ ਦਵਿਆਨੀ ਚੌਵਾਲ। ਦਵਿਆਨੀ ਚੌਵਾਲ ਮਹਾਰਾਸ਼ਟਰ ਦੇ ਇੱਕ ਬਹੁਤ ਅਮੀਰ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਉਹਦੇ ਪਰਿਵਾਰ ਦੇ ਜ਼ਿਆਦਾਤਰ ਲੋਕ ਜਾਂ ਤਾਂ ਪੁਲਿਸ ਵਿੱਚ ਸੀ ਜਾਂ ਬੈਰਿਸਟਰ ਸੀ। ਪਰਿਵਾਰ ਵਿੱਚ ਬਹੁਤ ਸਾਰਾ ਪੈਸਾ ਸੀ। ਸ਼ੁਰੂ ਵਿੱਚ ਦਿਵਿਆਨੀ ਫਿਲਮ ਇੰਡਸਟਰੀ ਵਿੱਚ ਅਭਿਨੇਤਰੀ ਬਣਨਾ ਚਾਹੁੰਦੀ ਸੀ, ਪਰ ਇੱਕ ਵਾਰ ਜਦੋਂ ਉਹ ਮੀਨਾ ਕੁਮਾਰੀ ਨੂੰ ਮਿਲੀ ਤਾਂ ਮੀਨਾ ਕੁਮਾਰੀ ਨੇ ਉਹਨੂੰ ਕਿਹਾ ਕਿ ਤੁਹਾਨੂੰ ਕਦੇ ਵੀ ਛੋਟੀ ਸਕਰਟ ਨਹੀਂ ਪਾਉਣੀ ਚਾਹੀਦੀ, ਕਿਉਂਕਿ ਤੁਹਾਡੀਆਂ ਲੱਤਾਂ ਤੇ ਪੈਰ ਬਹੁਤ ਲੰਬੇ ਨੇ। ਉਹਦੀ ਉਹ ਗੱਲ ਮੀਨਾ ਕੁਮਾਰੀ ਨੂੰ ਪਸੰਦ ਨਹੀਂ ਆਈ। ਉਦੋਂ ਤੋਂ ਉਹ ਬਾਲੀਵੁੱਡ 'ਚ ਇੰਡਸਟਰੀ 'ਚ ਉਹਨੇ ਕੰਮ ਕਰਨਾ ਸ਼ੁਰੂ ਕਰਤਾ। ਯਾਨੀ ਨੂੰ ਪਹਿਲੀ ਵਾਰ ਪਰਦੇ ਤੇ ਜੂਨੀਅਰ ਰਿਪੋਰਟਰ ਵਜੋਂ ਕੰਮ ਮਿਲਿਆ। ਸਕਰੀਨ ਮੈਗਜ਼ੀਨ ਸੱਤਰ ਦੇ ਦਹਾਕੇ ਦੀ ਮਸ਼ਹੂਰ ਮੈਗਜ਼ੀਨ ਸੀ, ਪਰ ਇੱਥੇ ਦਿਵਿਆਨੀ ਦੀ ਨੌਕਰੀ ਸਿਰਫ ਤਿੰਨ ਦਿਨ ਹੀ ਚੱਲੀ, ਇਸ ਲਈ ਉਹਨੂੰ ਤਿੰਨ ਦਿਨਾਂ ਦੇ ਅੰਦਰ ਉੱਥੋਂ ਕੱਢ ਦਿੱਤਾ ਗਿਆ। ਇਸ ਤੋਂ ਬਾਅਦ ਉਹ ਇੱਕ ਜੂਨੀਅਰ ਅਹੁਦੇ ਤੇ ਰਹੀ ਤੇ ਕੁਝ ਸਮੇਂ ਲਈ ਇਹ ਕੰਮ ਕੀਤਾ, ਪਰ ਹੌਲੀ-ਹੌਲੀ ਉਹਦੇ ਕਾਲਮ ਮਸ਼ਹੂਰ ਹੋਣ ਲੱਗੇ। ਪਰ ਫਿਰ ਉਹਦਾ ਇੱਕ ਕਾਲਮ ਫਰੈਂਕਲੀ ਸਪੀਕਿੰਗ ਬਹੁਤ ਮਸ਼ਹੂਰ ਹੋਇਆ। ਇਹ ਕਾਲਮ ਵਿੱਚ ਉਹ ਗੌਸਪ ਲਿਖਦੀ ਹੁੰਦੀ ਸੀ ਤੇ ਇਹ ਗੌਸਪ ਮਸ਼ਹੂਰ ਹਸਤੀਆਂ ਦੀ ਨਿੱਜੀ ਜ਼ਿੰਦਗੀ ਬਾਰੇ ਹੁੰਦੀ ਸੀ, ਤੇ ਇਹਨਾਂ ਦਾ ਨਾਮ ਤਾਂ ਗੌਸਪ ਸੀ, ਪਰ ਦਿਵਿਆਨੀ ਦੀ ਜਾਣਕਾਰੀ ਉਹ ਕਾਫੀ ਸਟੀਕ ਹੁੰਦੀ ਸੀ ਤੇ ਪ੍ਰਮਾਣਿਕ। ਇਹ ਤੋਂ ਇਲਾਵਾ ਉਹਦੇ ਸਰੋਤ ਵੀ ਪ੍ਰਮਾਣਿਕ ਹੁੰਦੇ ਸੀ। ਉਹ ਅਕਸਰ ਸਾਰੇ ਸਿਤਾਰਿਆਂ ਨਾਲ ਸੰਪਰਕ 'ਚ ਰਹਿੰਦੀ ਸੀ ਤੇ ਆਪਣੇ ਕਾਲਮ ਵਿੱਚ ਉਹ ਜ਼ਿਆਦਾਤਰ ਲਿਖਿਆ ਕਰਦੀ ਸੀ। ਇਸ ਤਰ੍ਹਾਂ ਹੁਣ ਤੱਕ ਕਿਸੇ ਵੀ ਪੱਤਰਕਾਰ ਨੇ ਸਿਤਾਰਿਆਂ ਦੀ ਨਿੱਜੀ ਜ਼ਿੰਦਗੀ ਤੇ ਕਦੇ ਹਮਲਾ ਨਹੀਂ ਸੀ ਕੀਤਾ, ਤੇ ਹੁਣ ਸਿਤਾਰੇ ਇਹਨਾਂ ਗੱਲਾਂ ਨੂੰ ਲੈ ਕੇ ਕਾਫੀ ਚਿੰਤਤ ਹੋ ਗਏ ਸੀ, ਕਿਉਂਕਿ ਨਿੱਜੀ ਜ਼ਿੰਦਗੀ ਦੀ ਗੱਲ ਕੀਤੀ ਜਾ ਰਹੀ ਹੈ। ਤੇ ਇਸ ਦੌਰਾਨ ਦੇਵਿਆਨੀ ਜੋ ਕਿ ਦਲੀਪ ਕੁਮਾਰ ਸਾਹਿਬ ਦੀ ਪ੍ਰਸ਼ੰਸਕ ਸੀ, ਉਹਦੀ ਫੈਨ ਸੀ, ਤੇ ਉਹਨੇ ਦਲੀਪ ਕੁਮਾਰ ਸਾਹਿਬ ਨਾਲ ਚੰਗਾ ਰੈਪੋ ਬਣਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਦਲੀਪ ਕੁਮਾਰ ਨੇ ਦੇਵਿਆਨੀ ਨੂੰ ਨੇੜੇ ਨਹੀਂ ਲੱਗਣ ਦਿੱਤਾ ਤੇ ਉੱਥੋਂ ਹੀ ਦੇਵਿਆਨੀ ਦੀ ਦਲੀਪ ਕੁਮਾਰ ਸਾਹਿਬ ਨਾਲ ਇੰਨੀ ਨਫ਼ਰਤ ਵੱਧ ਗਈ ਕਿ ਉਹਨੇ ਆਪਣੇ ਕੁਝ ਕਾਲਮਾਂ ਦੇ ਵਿੱਚ ਦਲੀਪ ਕੁਮਾਰ ਦੇ ਖਿਲਾਫ ਲਿਖਣਾ ਸ਼ੁਰੂ ਕਰ ਦਿੱਤਾ। ਅਸਲ ਵਿੱਚ ਉਹ ਉਹ ਇਹ ਸਮਾਂ ਸੀ ਜਦੋਂ ਦਲੀਪ ਕੁਮਾਰ ਸਾਹਿਬ ਦਾ ਇੱਕ ਅਸਮਾ ਨਾਂ ਦੀ ਕੁੜੀ ਨਾਲ ਅਫੇਅਰ ਚੱਲਦਾ ਸੀ। ਬਾਅਦ ਵਿੱਚ ਅਸਮਾ ਦੇ ਨਾਲ ਉਹਨਾਂ ਨੇ ਵਿਆਹ ਵੀ ਕਰਾ ਲਿਆ ਸੀ। ਹਾਲਾਂਕਿ ਜਦੋਂ ਅਸਮਾ ਨਾਲ ਦਲੀਪ ਕੁਮਾਰ ਦਾ ਅਫੇਅਰ ਚੱਲ ਰਿਹਾ ਸੀ, ਉਸ ਟਾਈਮ ਉਹ ਸਾਇਰਾ ਬਾਨੋ ਦੇ ਨਾਲ ਇੱਕ ਵਿਆਹੁਤਾ ਜ਼ਿੰਦਗੀ ਦੇ ਵਿੱਚ ਸੀਗੇ, ਰਹਿ ਰਹੇ ਸੀਗੇ, ਪਰ ਉਸੇ ਦੌਰਾਨ ਉਹਨਾਂ ਨੇ ਦਲੀਪ ਕੁਮਾਰ ਸਾਹਿਬ ਦਾ ਵੀ ਅਸਮਾ ਦੇ ਨਾਲ ਅਫੇਅਰ ਚੱਲ ਰਿਹਾ ਸੀ। ਦਲੀਪ ਕੁਮਾਰ ਦੇ ਇਸ ਅਫੇਅਰ ਬਾਰੇ ਦੇਵਿਆਨੀ ਨੇ ਬਹੁਤ ਸਾਰੀਆਂ ਮਜ਼ੇਦਾਰ ਗੌਸਿਪਸ ਲਿਖੀਆਂ। ਉਹਨੇ ਦੇਵਿਆਨੀ ਦੇ ਖਿਲਾਫ ਇੱਕ ਨਕਾਰਾਤਮਕ ਮੁਹਿੰਮ ਚਲਾਈ। ਦਲੀਪ ਕੁਮਾਰ ਨੇ ਆਪਣੇ ਸਾਥੀਆਂ ਨੂੰ ਦੇਵਿਆਨੀ ਦਾ ਬਾਈਕਾਟ ਕਰਨ ਲਈ ਕਿਹਾ, ਪਰ ਇੱਕ ਪਰ ਉਹ ਅਜਿਹਾ ਨਹੀਂ ਕਰ ਸਕੇ, ਜੋ ਕਿ ਦਲੀਪ ਕੁਮਾਰ ਸਾਹਿਬ ਦੇ ਖਿਲਾਫ ਚੱਲਦਾ ਰਿਹਾ। ਤੇ ਫਿਰ ਉਹਨਾਂ ਨੂੰ ਇਹਨੂੰ ਚੁੱਪ ਕਰਾਉਣ ਲਈ ਦਲੀਪ ਕੁਮਾਰ ਸਾਹਿਬ ਨੂੰ ਇੱਕ ਵੱਡੀ ਪਰਸਨੈਲਿਟੀ ਦੀ ਵਰਤੋਂ ਕਰਨੀ ਪਈ ਤੇ ਦੇਵਿਆਨੀ ਨੂੰ ਇੱਕ ਸ਼ਕਤੀਸ਼ਾਲੀ ਸ਼ਖਸੀਅਤ ਦੁਆਰਾ ਚੁੱਪ ਕਰਾਉਣਾ ਪਿਆ। ਫਿਰ ਦੇਵਿਆਨੀ ਨੇ ਉਸ ਤੋਂ ਬਾਅਦ ਕਦੇ ਵੀ ਦਲੀਪ ਕੁਮਾਰ ਬਾਰੇ ਨਹੀਂ ਲਿਖਿਆ। ਦੇਵਿਆਨੀ ਬਾਰੇ ਕਿਹਾ ਜਾਂਦਾ ਸੀ ਕਿ ਉਹ ਉਹਨੂੰ ਕਿਸੇ ਦਾ ਡਰ ਨਹੀਂ ਸੀ। ਉਹ ਸਿਤਾਰਿਆਂ ਦੀ ਨਿੱਜੀ ਜ਼ਿੰਦਗੀ ਬਾਰੇ ਕਾਫੀ ਸਪਸ਼ਟ ਤੇ ਦਲੇਰੀ ਨਾਲ ਲਿਖਦੀ ਹੁੰਦੀ ਸੀ। ਕਿਹਾ ਜਾਂਦਾ ਕਿ ਦੇਵਿਆਨੀ ਦੇ ਕਾਲਮ ਇੰਨੇ ਸਪਸ਼ਟ ਤੇ ਬੋਲਡ ਇਸ ਲਈ ਹੁੰਦੇ ਸੀ ਕਿਉਂਕਿ ਉਹਨੂੰ ਨੌਕਰੀ ਗਵਾਉਣ ਦਾ ਕੋਈ ਡਰ ਨਹੀਂ ਸੀ। ਉਹ ਇੱਕ ਵੱਡੇ ਪਰਿਵਾਰ ਨਾਲ ਸੰਬੰਧ ਰੱਖਦੀ, ਭਾਵੇਂ ਕੋਈ ਵੀ ਕਾਨੂੰਨੀ ਸਮੱਸਿਆ ਹੋਵੇ, ਪਰਿਵਾਰ ਇੱਕ ਬੈਰਿਸਟਰ ਦਾ ਸੀ, ਕੋਈ ਸਮੱਸਿਆ ਨਹੀਂ ਸੀ ਆਉਂਦੀ। ਇਸੇ ਕਰਕੇ ਦੇਵਿਆਨੀ ਬਿਨਾਂ ਕਿਸੇ ਡਰ ਦੇ ਕਾਲਮ ਲਿਖਿਆ ਕਰਦੀ ਸੀ। ਦੇਵਿਆਨੀ ਰਾਜੇਸ਼ ਖੰਨਾ ਸਾਹਿਬ ਦੀ ਬਹੁਤ ਵੱਡੀ ਫੈਨ ਸੀ। ਅਸਲ ਵਿੱਚ ਇਹ ਦੇਵਿਆਨੀ ਸੀ ਜਿਹਨੇ ਪਹਿਲੀ ਵਾਰ ਰਾਜੇਸ਼ ਖੰਨਾ ਸਾਹਿਬ ਨੂੰ ਸੁਪਰਸਟਾਰ ਕਿਹਾ ਸੀ। ਇਹਦੇ ਨਾਲ ਹੀ ਰਾਜੇਸ਼ ਖੰਨਾ ਸਾਹਿਬ ਨੂੰ ਸੁਪਰਸਟਾਰ ਦਾ ਟੈਗ ਲੱਗ ਗਿਆ ਤੇ ਉਹਨੂੰ ਸੁਪਰਸਟਾਰ ਕਿਹਾ ਜਾਣ ਲੱਗਾ। ਰਾਜੇਸ਼ ਖੰਨਾ ਵੀ ਦੇਵਿਆਨੀ ਨੂੰ ਬਹੁਤ ਪਸੰਦ ਕਰਦੇ। ਜਦੋਂ ਰਾਜੇਸ਼ ਖੰਨਾ ਦਾ ਵਿਆਹ ਡਿੰਪਲ ਕਪਾੜੀਆ ਨਾਲ ਹੋਣ ਜਾ ਰਿਹਾ ਸੀ ਤਾਂ ਇਸ ਖਬਰ ਨੂੰ ਸਭ ਤੋਂ ਪਹਿਲਾਂ ਕਿਹਨੇ ਬ੍ਰੇਕ ਕੀਤਾ ਸੀ? ਦੇਵਿਆਨੀ ਨੇ ਸਭ ਤੋਂ ਪਹਿਲਾਂ ਇਸ ਖਬਰ ਨੂੰ ਪ੍ਰਕਾਸ਼ਿਤ ਕੀਤਾ ਸੀ। ਹਾਲਾਂਕਿ ਬਾਅਦ ਵਿੱਚ ਦੇਵਿਆਨੀ ਨੇ ਆਪਣੇ ਇੱਕ ਇੰਟਰਵਿਊ ਵਿੱਚ ਇਹ ਵੀ ਖੁਲਾਸਾ ਕੀਤਾ ਸੀ ਕਿ ਇੰਡਸਟਰੀ ਦਾ ਇੱਕੋ ਇੱਕ ਸੁਪਰਸਟਾਰ ਆ ਜਿਹਦੇ ਨਾਲ ਉਹ ਸੌਂਦੀ ਰਹੀ ਆ। ਦੇਵਿਆਨੀ ਦੇ ਕਾਲਮਾਂ ਵਿੱਚ ਸਿਤਾਰਿਆਂ ਦੀ ਪ੍ਰਸਿੱਧ ਨਿਯਮ ਸੀ, ਪਰ ਫਿਰ ਵੀ ਸਿਤਾਰੇ ਉਹਦੇ ਕਾਲਮ ਪੜ੍ਹਦੇ ਸੀ ਤੇ ਇਹਨਾਂ ਸਿਤਾਰਿਆਂ ਨੇ ਇਹਨਾਂ ਕਾਲਮਾਂ ਨੂੰ ਬਹੁਤ ਮਸ਼ਹੂਰ ਕਰਤਾ। ਇੱਕ ਸਮਾਂ ਅਜਿਹਾ ਆਇਆ ਜਦੋਂ ਧਰਮਿੰਦਰ ਨਾਲ ਵੀ ਉਹਦਾ ਪਿੱਛਾ ਪੈ ਗਿਆ। ਧਰਮਿੰਦਰ ਜੋ ਉਸ ਸਮੇਂ ਵਿਆਹ ਹੋਇਆ ਸੀ, ਪਰ ਦੂਜੇ ਪਾਸੇ ਉਹਨਾਂ ਦਾ ਹੇਮਾ ਮਾਲਿਨੀ ਨਾਲ ਅਫੇਅਰ ਚੱਲ ਰਿਹਾ ਸੀ। ਦੇਵਿਆਨੀ ਨੂੰ ਉਹਨਾਂ ਦੇ ਅਫੇਅਰ ਦੀਆਂ ਸਾਰੀਆਂ ਅੰਦਰੂਨੀ ਖਬਰਾਂ ਤੇ ਗੌਸਿਪ ਮਿਲ ਜਾਂਦੀਆਂ ਸੀ, ਕਿਉਂਕਿ ਦੇਵਿਆਨੀ ਦੇ ਸੰਬੰਧ ਬਹੁਤ ਡੂੰਘੇ ਸੀ। ਅਜੇ ਵੀ ਜਦੋਂ ਧਰਮਿੰਦਰ ਹੇਮਾ ਮਾਲਿਨੀ ਨੂੰ ਡੇਟ ਕਰ ਰਹੇ ਸੀ ਤਾਂ ਦੇਵਿਆਨੀ ਨੇ ਇਹ ਵੀ ਲਿਖਿਆ ਕਿ ਕਿਵੇਂ ਧਰਮਿੰਦਰ ਸੈੱਟ ਤੇ ਆਪਣੀ ਸਹਿ ਅਦਾਕਾਰਾ, ਮਤਲਬ ਕੋ ਐਕਟਰਸ ਨੂੰ ਆਪਣੀਆਂ ਸੇਵਾਵਾਂ ਪ੍ਰਦਾਨ ਕਰਦੇ ਤੇ ਫਿਰ ਸ਼ਾਮ ਨੂੰ ਆਪਣੀ ਪਤਨੀ ਕੋਲ ਉਹਨਾਂ ਦੇ ਘਰ ਚਲੇ ਜਾਂਦੇ। ਦਰਅਸਲ ਦੇਵਿਆਨੀ ਨੇ ਆਪਣੇ ਕਾਲਮ ਵਿੱਚ ਹੇਮਾ ਮਾਲਿਨੀ ਨੂੰ ਬਾਸੀ ਇਡਲੀ ਵੀ ਕਿਹਾ ਸੀ। ਧਰਮਿੰਦਰ ਨੂੰ ਇਹ ਖਬਰ ਸੀਗੀ ਕਿ ਦਿਵਿਆਨੀ ਉਹਦੇ ਬਾਰੇ ਵਿੱਚ ਤੇ ਉਹਦੇ ਅਫੇਅਰ ਦੇ ਬਾਰੇ ਵਿੱਚ ਬਹੁਤ ਕੁਝ ਲਿਖ ਰਹੀ ਹੈ, ਤੇ ਹਮੇਸ਼ਾ ਜਦੋਂ ਵੀ ਧਰਮਿੰਦਰ ਬਾਰੇ ਕੋਈ ਵੀ ਖਬਰ ਛਪਦੀ ਜਾਂ ਪ੍ਰਕਾਸ਼ਿਤ ਹੁੰਦੀ ਤਾਂ ਉਹਨੂੰ ਪਤਾ ਲੱਗ ਜਾਂਦਾ ਸੀ ਕਿ ਇਸ ਖਬਰ ਦਿਵਿਆਨੀ ਨੇ ਹੀ ਲਿਖੀ ਹੈ। ਦਿਵਿਆਨੀ ਨੂੰ ਲੈ ਕੇ ਧਰਮਿੰਦਰ ਗੁੱਸੇ ਨਾਲ ਭਰ ਗਏ ਸੀ ਤੇ ਇਸ ਦੌਰਾਨ ਧਰਮਿੰਦਰ ਨੇ ਹੇਮਾ ਮਾਲਿਨੀ ਨਾਲ ਵਿਆਹ ਕੀਤਾ। ਉਹਨਾਂ ਨੇ ਇਸ ਵਿਆਹ ਨੂੰ ਲੁਕੋ ਕੇ ਰੱਖਿਆ ਸੀ, ਪਰ ਦਿਵਿਆਨੀ ਨੂੰ ਇਸ ਵਿਆਹ ਬਾਰੇ ਪਤਾ ਲੱਗ ਗਿਆ। ਉਹਨਾਂ ਦੇ ਸੂਤਰ ਕਾਫੀ ਮਜ਼ਬੂਤ ਸੀ ਤੇ ਦਿਵਿਆਨੀ ਨੇ ਇਹ ਗੱਲ ਸਾਰਿਆਂ ਨੂੰ ਦੱਸਤੀ ਕਿ ਧਰਮਿੰਦਰ ਨੇ ਹੇਮਾ ਮਾਲਿਨੀ ਨਾਲ ਮੁਸਲਮਾਨ ਬਣਨ ਤੋਂ ਬਾਅਦ ਦੂਜੀ ਵਾਰ ਵਿਆਹ ਕਰ ਲਿਆ ਹੈ। ਤੇ ਇਹ ਉਹ ਸਮਾਂ ਸੀ ਜਦੋਂ ਧਰਮਿੰਦਰ ਦਿਵਿਆਨੀ ਪ੍ਰਤੀ ਗੁੱਸੇ ਨਾਲ ਭਰੇ ਹੋਏ ਸੀ ਤੇ ਫਿਰ ਇੱਕ ਵਾਰ ਹੜ੍ਹ ਪੀੜਤਾਂ ਲਈ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ ਸੀ, ਜਿਹਦੇ ਵਿੱਚ ਧਰਮਿੰਦਰ ਵੀ ਮੌਜੂਦ ਸੀ। ਤੇ ਉਸ ਦਿਨ ਧਰਮਿੰਦਰ ਨੇ ਵੀ ਫੈਸਲਾ ਕੀਤਾ ਕਿ ਅੱਜ ਦਿਵਿਆਨੀ ਨੂੰ ਸਬਕ ਜ਼ਰੂਰ ਸਿਖਾਉਣਾ ਆ। ਇਹ ਕਹਾਣੀ ਮਹਾਲਕਸ਼ਮੀ ਰੇਸ ਕੋਰਸ ਦੀ ਆ, ਜਿੱਥੇ ਦਿਵਿਆਨੀ ਨੂੰ ਦੇਖਦੇ ਹੀ ਧਰਮਿੰਦਰ ਉਹਦੇ ਪਿੱਛੇ ਭੱਜਿਆ। ਜਦੋਂ ਦਿਵਿਆਨੀ ਨੂੰ ਪਤਾ ਲੱਗਿਆ ਕਿ ਧਰਮਿੰਦਰ ਉਹਦੇ ਨੇੜੇ ਆ ਤਾਂ ਲੋਕ ਉਹਨੂੰ ਕੁੱਟਣ ਲਈ ਆ ਰਹੇ ਨੇ, ਤਾਂ ਉਹ ਟਰਫ ਰੋਡ ਤੇ ਤੱਕ ਦੌੜੀ ਤੇ ਅੱਗੇ ਜਾ ਕੇ ਉਹ ਲੇਡੀਜ਼ ਬਾਥਰੂਮ ਜਾ ਕੇ ਛੁਪ ਗਈ, ਜਿਹਦੇ ਕਰਕੇ ਉਹ ਧਰਮਿੰਦਰ ਦੀ ਕੁੱਟਮਾਰ ਤੋਂ ਤਾਂ ਬਚ ਗਈ। ਹਾਲਾਂਕਿ ਦਿਵਿਆਨੀ ਤੋਂ ਇਲਾਵਾ ਕਿਸਨਾ ਨਾਂ ਦਾ ਇੱਕ ਹੋਰ ਵੀ ਪੱਤਰਕਾਰ ਸੀ, ਉਸ ਨੂੰ ਧਰਮਿੰਦਰ ਨੇ ਬਹੁਤ ਕੁੱਟਿਆ ਤੇ ਫਿਰ ਉਹਨਾਂ ਤੇ ਪੁਲਿਸ ਕੇਸ ਵੀ ਦਰਜ ਕੀਤਾ ਗਿਆ। ਇਹ ਘਟਨਾ ਦੇ ਬਾਵਜੂਦ ਦਿਵਿਆਨੀ ਨੇ ਧਰਮਿੰਦਰ ਬਾਰੇ ਲਿਖਣਾ ਬੰਦ ਨਹੀਂ ਕੀਤਾ। ਇਹ ਉਹ ਸਮਾਂ ਸੀ ਜਦੋਂ ਅਨਿਲ ਕਪੂਰ ਵੀ ਇੰਡਸਟਰੀ ਵਿੱਚ ਆ ਰਿਹਾ ਸੀ ਤੇ ਅਨਿਲ ਕਪੂਰ ਨੂੰ ਦੇਖ ਕੇ ਦਿਵਿਆਨੀ ਨੇ ਆਪਣੇ ਕਾਲਮ 'ਚ ਲਿਖਿਆ ਸੀ ਕਿ ਇਹ ਹੀਰੋ ਇੰਜ ਲੱਗਦਾ ਜਿਵੇਂ ਕੋਈ ਜੇਬ ਕਤਰਾ ਹੋਵੇ। ਦਿਵਿਆਨੀ ਦੇ ਕਾਲਮ ਮਸ਼ਹੂਰ ਹੋਣ ਲੱਗੇ, ਜਿਹਦਾ ਨਤੀਜਾ ਇਹ ਹੋਇਆ ਕਿ ਹੋਰ ਮੈਗਜ਼ੀਨਾਂ ਨੇ ਵੀ ਇਹੋ ਜਿਹਾ ਰੁਝਾਨ ਸ਼ੁਰੂ ਕਰਤਾ। ਉਹਨਾਂ ਨੇ ਵੀ ਸਿਤਾਰਿਆਂ ਦੀ ਨਿੱਜੀ ਜ਼ਿੰਦਗੀ ਬਾਰੇ ਲਿਖਣਾ ਸ਼ੁਰੂ ਕਰਤਾ, ਉਹਨਾਂ ਦੇ ਸਨਸਨੀਖੇਜ ਖਬਰਾਂ ਨੂੰ ਛਾਪਣਾ ਸ਼ੁਰੂ ਕਰ ਦਿੱਤਾ। ਜਦੋਂ ਵੀ ਕੋਈ ਚੀਜ਼ ਸਨਸਨੀਖੇਜ ਢੰਗ ਨਾਲ ਪੇਸ਼ ਕੀਤੀ ਜਾਂਦੀ ਹੈ ਤਾਂ ਇਹਨੂੰ ਪੀਲੀ ਪੱਤਰਕਾਰਤਾ, ਮਤਲਬ ਯੈਲੋ ਜਰਨਲਿਜ਼ਮ ਕਿਹਾ ਜਾਂਦਾ। ਕਿਹਾ ਜਾਂਦਾ ਹੈ ਕਿ ਦਿਵਿਆਨੀ ਨੇ ਬਾਲੀਵੁੱਡ 'ਚ ਬਾਲੀਵੁੱਡ ਇੰਡਸਟਰੀ ਵਿੱਚ ਪੀਲੀ ਪੱਤਰਕਾਰ, ਯੈਲੋ ਜਰਨਲਿਜ਼ਮ ਦੀ ਸ਼ੁਰੂਆਤ ਕੀਤੀ ਸੀ। ਦਿਵਿਆਨੀ ਇੰਡਸਟਰੀ ਸਿਤਾਰੇ ਨਾਲ ਸਿੱਧਾ ਰਾਬਤਾ ਰੱਖਦੀ ਸੀ, ਪਰ ਬਦਲੇ ਵਿੱਚ ਕੋਈ ਵੀ ਸਟਾਰ ਉਹਨੂੰ ਚੁੱਪ ਨਹੀਂ ਕਰਵਾ ਸਕਿਆ। ਅਸਲ 'ਚ ਜੇਕਰ ਫਿਲਮੀ ਪਾਰਟੀਆਂ ਦੀ ਗੱਲ ਕਰੀਏ ਤਾਂ ਦਿਵਿਆਨੀ ਨੂੰ ਲਗਭਗ ਹਰ ਫਿਲਮੀ ਪਾਰਟੀ ਤੋਂ ਸੱਦਾ ਪੱਤਰ ਮਿਲਦਾ ਸੀ, ਕਿਉਂਕਿ ਉਹਦੇ ਕੋਲ ਸਭ ਤੋਂ ਜ਼ਿਆਦਾ ਲਿੰਕ ਸੀ। ਉਹਦਾ ਇੱਕ ਅੰਦਾਜ਼ ਇਹ ਵੀ ਸੀ ਕਿ ਫਿਲਮੀ ਪਾਰਟੀਆਂ ਵਿੱਚ ਉਹ ਇੱਕ ਖਾਸ ਜਗ੍ਹਾ ਤੇ ਬੈਠਦੀ ਜਿੱਥੋਂ ਸਿਤਾਰੇ ਦਾਖਲ ਹੁੰਦੇ ਸੀ ਤੇ ਉਹ ਉੱਥੇ ਸ਼ਰਾਬ ਪੀ, ਮਤਲਬ ਪੈਗ ਹੱਥ 'ਚ ਫੜ ਕੇ ਬੈਠ ਜਾਂਦੀ ਸੀ ਤੇ ਉਹ ਸਾਰੇ ਸਿਤਾਰਿਆਂ ਨਾਲ ਹੱਥ ਮਿਲਾਉਂਦੀ ਸੀ ਤੇ ਕਿਸੇ ਸਿਤਾਰੇ ਨੇ ਉਹਦੇ ਨਾਲ ਹੱਥ ਨਹੀਂ ਮਿਲਾਇਆ ਤਾਂ ਉਹਨੂੰ ਉਹਨੂੰ ਜਾਂ ਉਹਨੂੰ ਨਮਸਕਾਰ ਨਹੀਂ ਕੀਤੀ ਜਾਂ ਉਹਨੂੰ ਹਾਈ ਹੈਲੋ ਨਹੀਂ ਕੀਤੀ, ਤਾਂ ਅਗਲੇ ਦਿਨ ਅਗਲੇ ਕਾਲਮ ਵਿੱਚ ਉਹੀ ਸਿਤਾਰਾ ਉਹਦਾ ਨਿਸ਼ਾਨਾ ਹੁੰਦਾ ਸੀ ਤੇ ਉਹਦੀ ਕਲਮ ਤੋਂ ਉਸ ਲਈ ਜ਼ਹਿਰ ਲਿਖਿਆ ਜਾਂਦਾ ਸੀ। ਦੇਵਯਾਨੀ ਨੇ ਆਪਣੇ ਇੱਕ ਇੰਟਰਵਿਊ ਵਿੱਚ ਇੱਕ ਹੋਰ ਸਨਸਨੀ ਦਾ ਖੁਲਾਸਾ ਕੀਤਾ ਸੀ ਕਿ ਜਦੋਂ ਉਹਨੇ ਕਿਹਾ ਸੀ ਕਿ ਰਾਜ ਕਪੂਰ ਸਾਹਿਬ ਨੇ ਇੱਕ ਵਾਰੀ ਮੈਨੂੰ ਸ਼ਰਾਬੀ ਹੋਣ ਤੇ ਆਪਣੀ ਛਾਤੀ ਦਿਖਾਉਣ ਲਈ ਕਿਹਾ ਸੀ। ਇਸ ਇੰਟਰਵਿਊ ਨੇ ਵੀ ਕਾਫੀ ਸੁਰਖੀਆਂ ਬਟੋਰੀਆਂ ਸੀ। ਸਾਲ ਉੱਨੀ ਸੌ ਪਚਾਸੀ ਵਿੱਚ ਦੇਵਯਾਨੀ ਬਾਰੇ ਬਹੁਤ ਹੀ ਚਿੰਤਾਜਨਕ ਖਬਰ ਆਈ ਸੀ ਇਹਦੇ ਵਿੱਚ ਦ- ਦੱਸਿਆ ਗਿਆ ਸੀ ਕਿ ਉਹਨੂੰ ਅਧਰੰਗ ਦਾ ਦੌਰਾ ਪੈ ਗਿਆ ਆ ਤੇ ਹੁਣ ਉਹ ਉੱਠ ਨਹੀਂ ਸਕਦੀ, ਵੀਲ ਚੇਅਰ ਤੇ ਆ, ਨਾ ਹੀ ਹੁਣ ਉਹ ਲਿਖ ਸਕਦੀ ਆ। ਪਰ ਦੇਵਯਾਨੀ ਨੇ ਵੀਲ ਚੇਅਰ ਤੇ ਹੋਣ ਦੇ ਬਾਵਜੂਦ ਆਪਣਾ ਕੰਮ ਨਹੀਂ ਰੋਕਿਆ। ਉਹਨੇ ਜੂਨੀਅਰ ਸਹਾਇਕ ਰੱਖੇ, ਉਹ ਬੋਲਦੀ ਸੀ ਤੇ ਉਹਦੇ ਸਹਾਇਕ ਲਿਖਦੇ ਸੀ। ਦੇਵਯਾਨੀ ਹੁਣ ਇਸ ਦੁਨੀਆ 'ਚ ਤਾਂ ਨਹੀਂ ਹੈਗੀ, ਪਰ ਉਹਨੇ ਬਾਲੀਵੁੱਡ ਇੰਡਸਟਰੀ ਨੂੰ ਜੋ ਅੰਦਾਜ਼ ਦਿੱਤਾ, ਅ, ਇੱਥੇ ਗੌਸਿਪ ਲਿਖੀਆਂ ਜਾਂਦੀਆਂ ਨੇ, ਅਫਵਾਹਾਂ ਲਿਖੀਆਂ ਜਾਂਦੀਆਂ ਨੇ, ਗੱਪਾਂ ਫੈਲਾਈਆਂ ਜਾਂਦੀਆਂ ਨੇ, ਗੌਸਿਪ ਲਿਖੀਆਂ ਜਾਂਦੀਆਂ ਨੇ, ਉਹ ਉਹ ਸਟਾਈਲ ਅੱਜ ਵੀ ਬਰਕਰਾਰ। ਅੰਗਰੇਜ਼ੀ ਖਬਰਾਂ ਵਿੱਚ ਹਿੰਦੀ ਸ਼ਬਦਾਂ ਤੇ ਸਟਾਈਲਿਸ਼ ਗਾਲਾਂ ਦੀ ਵਰਤੋਂ ਕਰਨਾ ਮਨੋਰੰਜਨ ਉਦਯੋਗ ਵਿੱਚ ਅੱਜ ਵੀ ਇੱਕ ਸਟਾਈਲ ਹੈ ਤੇ ਜਦੋਂ ਵੀ ਫਿਲਮ ਇੰਡਸਟਰੀ ਦੇ ਕਿਸੇ ਪੱਤਰਕਾਰ ਨੂੰ ਫਿਲਮਾਂ ਵਿੱਚ ਦਿਖਾਇਆ ਜਾਂਦਾ ਤਾਂ ਦੇਵਯਾਨੀ ਦੀ ਹੀ ਛਵੀ ਸਭ ਤੋਂ ਪਹਿਲਾਂ ਸਾਹਮਣੇ ਆਉਂਦੀ। ਅਸਲ ਵਿੱਚ ਜੇਕਰ ਗੱਲ ਕਰੀਏ ਫਿਲਮ ਡਰਟੀ ਪਿਕਚਰ ਦੀ, ਤਾਂ ਵਿਦਿਆ ਬਾਲਨ ਫਿਲਮ ਦੀ ਮੁੱਖ ਅਦਾਕਾਰਾ ਸੀ, ਜਦ ਕਿ ਇਸ ਫਿਲਮ 'ਚ ਅੰਜੂ ਮਹਿੰਦਰੂ ਦਾ ਕਿਰਦਾਰ ਦੇਵਯਾਨੀ ਤੋਂ ਹੀ ਪ੍ਰੇਰਿਤ ਸੀ। ਤਾਂ ਦੋਸਤੋ, ਇਹ ਸੀ ਕਹਾਣੀ ਉਸ ਪੱਤਰਕਾਰ ਦੀ ਜਿਹਨੇ ਕਿਹਾ ਸੀ ਕਿ ਮੈਂ ਇੰਡਸਟਰੀ 'ਚ ਸਿਰਫ ਇੱਕ ਵਿਅਕਤੀ ਨਾਲ ਸੌਂਦੀ ਆਂ ਤੇ ਉਹ ਆ ਰਾਜੇਸ਼ ਖੰਨਾ।